ਇਹ ਪਿਛਲੇ ਸਾਲ ਸਾਡੇ ਘਰ ਦੇ ਅੰਦਰ ਦਸ ਜੁਲਾਈ ਨੂੰ ਜਦੋਂ ਸਾਰੀ ਅਰਬਨ ਸਟੇਟ 'ਚ ਪਾਣੀ ਆਇਆ, ਸਾਡੇ ਘਰ ਦੇ ਅੰਦਰ ਵੀ ਇਹ ਬਾਹਰ ਤੱਕ ਦੋ ਫੁੱਟ ਅਤੇ ਦਸ ਇੰਚ ਪਾਣੀ ਅੰਦਰ ਘਰ ਸਾਰੇ ਕਮਰੇ ਵਿੱਚ ਆ ਗਿਆ ਸੀ। ਸੋ ਸਾਡਾ ਬੜਾ ਨੁਕਸਾਨ ਹੋਇਆ, ਅੰਦਰ ਸਾਰਾ ਸਮਾਨ ਖਰਾਬ ਹੋ ਗਿਆ, ਬਾਹਰ ਦੋ ਗੱਡੀਆਂ ਸੀ, ਗੱਡੀਆਂ ਖਰਾਬ ਹੋ ਗਈਆਂ, ਕੁਛ ਕੁੱਲ ਮਿਲਾ ਕੇ ਅੱਠ ਤੋਂ ਦਸ ਲੱਖ ਰੁਪਏ ਦਾ ਨੁਕਸਾਨ ਹੋਇਆ। ਅਸੀਂ ਹੁਣ ਨਦੀ ਵੱਲ ਜਾ ਕੇ ਆਏ ਸੀਗੇ, ਬਹੁਤੇ ਵਧੀਆ ਕੰਮ ਨਹੀਂ ਹੋਏ ਨਦੀ 'ਤੇ ਵੀ, ਕਿਉਂਕਿ ਅਸੀਂ ਪਿਛਲੇ ਸਾਲ ਸਾਰਾ ਸਾਲ ਗੌਰਮੈਂਟ ਨੂੰ ਕਹਿੰਦੇ ਰਹੇ ਵੀ ਕੰਮ ਇਮੀਡੀਏਟਲੀ ਸਟਾਰਟ ਕਰ ਦਿਓ ਤਾਂ ਜੋ ਮਾਰਚ ਅਪ੍ਰੈਲ ਤੱਕ ਕੰਮ ਖਤਮ ਹੋ ਜਾਣਗੇ। ਕਿਸੇ ਨੇ ਨਹੀਂ ਕੀਤੇ। ਆਹ ਹੁਣ ਆ ਕੇ ਦਸ ਬਾਰਾਂ ਜੂਨ ਨੂੰ ਸ਼ੁਰੂ ਕੀਤੇ ਆ, ਉਹਦੇ ਵਿੱਚ ਉਹ ਜਿਹੜੇ ਬਰੀਚ ਹੋਈ ਸੀ ਉਹਨੂੰ ਪੁਰ ਕੀਤਾ ਉਹਨਾਂ ਨੇ, ਉਹਦੇ ਨਾਲ ਹੀ ਕਹੀ ਜਾਂਦੇ ਲਓ ਜੀ ਰੁਕ ਗਿਆ, ਹੁਣ ਹੁਣ ਨਹੀਂ ਹੜ੍ਹ ਆਏਗਾ। ਜਿਹੜਾ ਕਿ ਉਹ ਨਵੀਂ ਮਿੱਟੀ ਪਾਈ ਆ, ਪਹਿਲੇ ਮੀਂਹ ਨਾਲ ਹੀ ਰੁੜ ਜਾਣੀ ਉਹ ਮਿੱਟੀ ਸਾਰੀ। ਅਤੇ ਜ਼ਰੂਰੀ ਨਹੀਂ ਕਿ ਜਿੱਥੇ ਹੁਣ ਪੁਰ ਕੀਤੀ ਹੈ ਉੱਥੋਂ ਨਹੀਂ ਰੁੜਦਾ, ਹੁਣ ਪਿਛਲੇ ਪਾਸੇ ਰੁੜ ਜਾਏਗਾ, ਕਿਉਂਕਿ ਉਹਦੀ ਜਦੋਂ ਤੱਕ ਸਟਰੈਂਥ ਨਹੀਂ ਪ੍ਰੋਪਰ ਸਾਰੀ ਨਦੀ ਦੀ ਨਹੀਂ ਹੁੰਦੀ, ਉਹ ਤਾਂ ਹੜ੍ਹਾਂ ਦੇ ਖਤਰੇ ਤੋਂ ਬਚਿਆ ਨਹੀਂ ਜਾ ਸਕਦਾ। ਸੋ ਪਿਛਲੀ ਵਾਰੀ ਪਾਣੀ ਅਨਵਾਰਨਡ ਪਾਣੀ, ਕਿਸੇ ਨੇ ਦੱਸਿਆ ਨਹੀਂ ਇੱਥੇ ਆ ਕੇ ਵੀ ਤੁਹਾਡੇ ਪਾਣੀ ਆ ਰਿਹਾ ਜੀ ਬਚਾਅ ਕਰ ਲਓ, ਕਿਸੇ ਨੂੰ ਨਹੀਂ ਦੱਸਿਆ। ਇਸ ਕਰਕੇ ਇਸ ਵਾਰੀ ਕਿਉਂਕਿ ਇਹਨਾਂ ਨੇ ਕੁਛ ਕੀਤਾ ਨਹੀਂ, ਪਾਣੀ ਪ੍ਰਡਿਕਸ਼ਨਸ ਆ ਰਹੀਆਂ ਕਿ ਹੈਵੀ ਰੇਨ ਹੈ, ਅਤੇ ਹਰ ਬੰਦਾ ਇਸ ਪੱਖ ਤੋਂ ਡਰਿਆ ਹੋਇਆ ਕਿ ਬਚਾਅ ਆਪਣਾ ਜ਼ਰੂਰ ਕਰ ਲਓ, ਪਾਣੀ ਆਵੇ ਨਾ ਆਵੇ ਬਚਾਅ ਕਰਨਾ ਜ਼ਰੂਰੀ ਹੈ। ਜੇ ਆ ਗਿਆ ਨੁਕਸਾਨ ਫੇਰ ਆਪਣਾ, ਕਿਸੇ ਨੇ ਨਵਾਂ ਪੈਸਾ ਦੇਣਾ ਨਹੀਂ। ਸੋ ਇਸ ਕਰਕੇ ਹਰ ਬੰਦਾ ਆਪਣੇ ਆਪਣੇ ਹਿਸਾਬ ਨਾਲ ਅਰੇਂਜਮੈਂਟ ਕਰ ਰਿਹਾ। ਅਸੀਂ ਵੀ ਤਿੰਨ ਪਾਸੇ ਦੀਵਾਰਾਂ ਬਣਾਈਆਂ, ਕਿਉਂਕਿ ਦਸ ਦਸ ਇੰਚ ਪਾਣੀ ਤਿੰਨੇ ਪਾਸੇ ਤੋਂ ਅੰਦਰ ਐਂਟਰ ਕੀਤਾ ਹੈ। ਪਿਛਲੇ ਪਾਸੇ ਤੋਂ ਢਾਈ ਫੁੱਟ ਕੀਤਾ, ਉੱਥੇ ਚਾਰ ਫੁੱਟ ਦੀ ਦੀਵਾਰ ਕੀਤੀ ਹੈ। ਇੱਥੇ ਹੈ ਡੇਢ ਫੁੱਟ ਥੱਲੇ ਸਾਡੀਆਂ ਪੌੜੀਆਂ, ਇਹਦੇ ਉੱਪਰ ਇੱਕ ਫੁੱਟ ਪਾਣੀ ਸੀ, ਅਸੀਂ ਆਹ ਦੋ ਦੋ ਫੁੱਟ ਦੀ ਦੀਵਾਰ ਤਿੰਨਾਂ ਪਾਸੇ ਕੀਤੀ ਤਾਂ ਜੋ ਘੱਟੋ ਘੱਟ ਜਿੰਨਾ ਸੇਫਰ ਸਾਈਡ 'ਤੇ ਰੱਖ ਸਕੀਏ ਉਨੀ ਕੁ ਅਸੀਂ ਪ੍ਰਬੰਧ ਆਪਣਾ ਕੀਤਾ ਹੈ। ਪਰ ਨਾਲ ਹੀ ਅੰਦਰਲਾ ਸਮਾਨ ਵੀ ਅਸੀਂ ਸ਼ਿਫਟ ਕੀਤਾ ਹੋਇਆ ਉੱਪਰ, ਵੀ ਇਹ ਪਾਣੀ ਜੇ ਰੁਕ ਜੇ ਤਾਂ ਬੜੀ ਵੱਡੀ ਅਚੀਵਮੈਂਟ ਹੈ। ਪਾਣੀ ਅੰਦਰ ਜਾਏਗਾ ਤਾਂ ਫਿਰ ਨੁਕਸਾਨ ਕਰੇਗਾ।
ਨਾਰੰਗ ਸਾਹਿਬ, ਏਰੀਆ ਕਿਹੜਾ ਜੀ ਇਹ?
ਹਾਂਜੀ, ਇਹ ਅਰਬਨ ਸਟੇਟ ਫੇਜ਼ ਦੋ ਪਟਿਆਲਾ।
ਕਿਹੜਾ ਏਰੀਆ ਹੈਗਾ? ਫੇਜ਼ ਪਿਛਲੀ ਵਾਰ ਕਿੰਨਾ ਕੁ ਨੁਕਸਾਨ ਹੋਇਆ ਸਰ?
ਹਾਂਜੀ, ਪਿਛਲੀ ਵਾਰੀ ਸਾਡੇ ਆਪਣੇ ਘਰ ਦਾ ਨੁਕਸਾਨ ਪੰਜ ਤੋਂ ਅੱਠ ਲੱਖ ਦਾ ਨੁਕਸਾਨ ਸਾਡਾ।
ਸਰ, ਇਸ ਵਾਰ ਪ੍ਰਸ਼ਾਸਨ ਦਾ ਕੋਈ ਆਇਆ ਇੱਥੇ ਮੁ- ਮੁਆਇਨਾ?
ਕੋਈ ਬੰਦਾ ਨਹੀਂ ਆਇਆ, ਘੁੰਮਣ ਫਿਰਨ ਆਏ, ਨੁਕਸਾਨ ਲਿਖਾ ਦਿਓ ਜੀ ਕਿੰਨਾ ਹੋਇਆ।
ਹੂੰ।
ਕੋਈ ਮੁੜ ਕੇ ਕਿਸੇ ਨੇ ਨਾ ਚੁਆਨੀ ਦਿੱਤੀ ਨਾ ਦੇਣੀ ਹੈ, ਕਿਉਂਕਿ ਮੈਂ ਗੌਰਮੈਂਟ ਦੇ ਵਿੱਚ ਰਿਹਾ, ਮੈਨੂੰ ਪਤਾ ਗੌਰਮੈਂਟ ਦੀ ਪਾਲਿਸੀ ਨਹੀਂ ਹੈਗੀ।
ਜੀ। ਹੂੰ।
ਪਿੰਡਾਂ ਵਾਸਤੇ ਪਾਲਿਸੀ ਹੈ, ਫਸਲਾਂ ਖਰਾਬ ਹੋ ਜਾਣ, ਡੰਗਰ ਮਾਰੇ ਜਾਣ ਜਾਂ ਕੋਠਾ ਗਿਰ ਜੇ, ਉਹਦੀ ਪਾਲਿਸੀ ਹੈ। ਅਤੇ ਅਰਬਨ ਦੀ ਤਾਂ ਕੋਈ ਲਾਗੂ ਹੀ ਨਹੀਂ ਹੁੰਦੀ ਪਾਲਿਸੀ ਇਹਨਾਂ ਦੀ, ਨਾ ਇੱਥੇ ਕੋਈ ਡੰਗਰ ਮਰਿਆ ਨਾ ਕੋਈ ਬੰਦਾ ਮਰਿਆ।
ਸਰ, ਅਰਬਨ ਸਟੇਟ ਦੇ ਅ, ਜਿਹੜੀ ਡੁੱਬਣ ਦਾ ਵੀ ਗੱਲ ਸਾਹਮਣੇ ਆਉਂਦੀ ਹੈ ਕਿ ਸਾਈਫਨਾਂ ਤੇ ਇਨਕਰੋਚਮੈਂਟ ਕਾਫੀ ਜ਼ਿਆਦਾ ਲੋਕਾਂ ਦੀ ਕੀਤੀ ਹੋਈ ਹੈ, ਉਸ ਨੂੰ ਕਿਵੇਂ ਦੇਖਦੇ?
ਇਹ ਅਸੀਂ ਪੁੱਡਾ ਨਾਲ ਟੇਕਅਪ ਕੀਤਾ ਸੀ ਕਿ ਜਿਹੜੇ ਸਾਈਫਨ ਹੈ ਘੱਟੋ ਘੱਟ ਇਹ ਕਲੀਅਰ ਹੋਣੇ ਚਾਹੀਦੇ, ਸਾਫ਼ ਹੋਣੇ ਚਾਹੀਦੇ। ਪਿਛਲੀ ਵਾਰੀ ਇਹ ਸਾਈਫਨ ਟੋਟਲੀ ਬੰਦ ਸੀ, ਹੁਣ ਉੱਥੇ ਕਾਫੀ ਸਾਰੀਆਂ ਕੋਠੀਆਂ ਨੇ ਪਿੱਛੇ ਗੇਟ ਕੱਢ ਕੇ ਟੋਟਲੀ ਬੰਦ ਕੀਤੇ ਹੋਏ ਆ।
ਹਾਂ।
ਇਹ ਪਿਛਲੇ ਛੇ ਮਹੀਨੇ ਤੋਂ ਲਗਾਤਾਰ ਟੇਕਅਪ ਪੀਡੀਏ ਨਾਲ ਕੀਤਾ ਹੋਇਆ, ਮੀਟਿੰਗਾਂ ਵੀ ਕੀਤੀਆਂ ਉਹਨਾਂ ਨਾਲ ਵੀ ਘੱਟੋ ਘੱਟ ਇਹ ਖੁੱਲ੍ਹਾ ਦਿੱਤੇ ਜਾਣ, ਪਰ ਉਹ ਅਜੇ ਤੱਕ ਖੁੱਲ੍ਹੇ ਨਹੀਂ ਸੀਗੇ ਅਤੇ ਹੁਣ ਆਏ ਲਾਸਟ ਸਟੇਜ 'ਚ ਆ ਕੇ ਖੁੱਲ੍ਹਾਉਣਗੇ, ਹੁਣ ਲੋਕਾਂ ਨੇ ਫਿਰ ਬੰਦ ਕਰ ਦੇਣੇ। ਉਹਦਾ ਪੱਕਾ ਇਲਾਜ ਕਰ ਦੇਣਾ ਚਾਹੀਦਾ।
ਸਰ, ਇਹ ਕੀ ਲੱਗ ਕੀ ਲੱਗਦਾ ਫਲੱਡ ਗੇਟ ਜਿਹੜਾ ਤੁਹਾਨੇ ਲਾਇਆ, ਇਹਦੇ ਨਾਲ ਕੋਈ ਫਰਕ ਪਊਗਾ ਜੀ?
ਸਾਨੂੰ ਉਮੀਦ ਹੈ ਕਿ ਅਸੀਂ ਆਪਣਾ ਜਿਹੜਾ ਬਚਾਅ ਕੀਤਾ ਉਹ ਸਫੀਸ਼ੀਐਂਟ ਹੈ ਅਤੇ ਜੇ ਲਾਸਟ ਟਾਈਮ ਜਿੰਨਾ ਹੀ ਪਾਣੀ ਆਉਂਦਾ ਹੈ ਤਾਂ ਉਹਦੇ ਤੋਂ ਅਸੀਂ ਬਚਾਅ ਕਰ ਲਾਂਗੇ, ਅਸੀਂ ਆਪਣਾ ਬਚਾਅ ਕਰ ਲਾਂਗੇ।
Last time like tenth July को पानी आया था and we were not expecting urban estate जैसे पॉश एरिया में अगर पानी आएगा।
ਜੀ। ਹੂੰ।
तो उसके बाद अब भी कुछ ऐसा लग नहीं रहा कि गवर्नमेंट ने किया है।
ਇੱਧਰ ਦੇਖ ਕੇ।
तो last time it was two two feet अंदर तक, हमारे घर के अंदर टू फीट पानी था। कितना फर्नीचर ख़राब हुआ, फ्लोर्स ख़राब हुए, एकदम इमरजेंसी इवैक्यूएट करना पड़ा।
ਹੂੰ।
छोटे बच्चे हैं, बड़े हैं, सो मेनी थिंग्स प्रिपेयर्ड नहीं होते हैं मेडिसिन वगैरह के लिए। तो अब हम वो सब कर रहे हैं, at least two three three feet की हम लोग वॉल बना रहे हैं ताकि लास्ट टाइम जितना अगर पानी आए हम उससे बच सकें। अगर उससे ज़्यादा कुछ हो गया तो then God saves everyone.
ਪ੍ਰਸ਼ਾਸਨ ਵੱਲੋਂ ਤਾਂ ਕਿਹਾ ਜਾ ਰਿਹਾ ਪ੍ਰਬੰਧ ਐਤਕੀ ਸਾਰੇ ਪੁਖਤਾ ਨੇ।
दिख तो दिख तो नहीं रहा है कुछ, ठीक है ना। अगर एंड मोमेंट पे कुछ हो गया, हमें अपनी तो सेफ्टी करनी है ना,
ਹੂੰ।
मैम, पिछली बारी आपका कितना नुकसान हो गया था इस अ, बाढ़ की वजह से?
ठीक है ना। We can't काउंट. जो बेड्स गए, फर्नीचर गया, कार्पेट गए, बच्चों की चीज़ें गई, फ्लोर्स गए, ठीक है ना, कितना वो तो हम लोग काउंट भी नहीं कर सकते।
ਕਾਰ
इंश्योरेंस भी कितना हेल्प करती है, कितना करेगी। कार्स खराब हुई, तीन तीन कार्स हैं, तीनों की तीनों खराब हुई हैं।
पुडा के द्वारा कोई सफाई वगैरह करवाई है कुछ ड्रेनेज की या अ, जैसे कोई सीवरेज वगैरह की कोई अ,
आज सुबह थोड़ी सी बारिश हुई थी, सीवरेज की इतनी स्मेल आ रही थी।
हम्म। हम्म।
I don't know PUDA ने कुछ किया है कि नहीं, बट वो सीवरेज की जितनी स्मेल हुई है सुबह घंटे की बारिश में।
मैम, पहले कभी मीटिंग हुई है पुडा के साथ कि इसके रिगार्डिंग कुछ किया जाए?
आ, पुडा वाले एक बार लास्ट ईयर आए थे, पूछ के गए थे कि कितना नुकसान हुआ है, क्या हुआ है। उसके बाद उनका कोई अता पता नहीं है।
ਮੇਰਾ ਨਾਮ ਅਮਰਜੀਤ ਸਿੰਘ ਵੜੈਚ ਹੈ। ਮੈਂ ਇਸ ਵਕਤ ਅਰਬਨ ਅਸਟੇਟ ਫੇਜ਼ ਦੋ ਪਟਿਆਲਾ ਦੇ ਵਿੱਚੋਂ ਤੁਹਾਡੇ ਨਾਲ ਅਸੀਂ ਗੱਲ ਕਰ ਰਹੇ ਹਾਂ। ਇਹ ਜਿੱਥੇ ਅਸੀਂ ਖੜੇ ਹਾਂ, ਪਿਛਲੇ ਸਾਲ ਦੋ ਹਜ਼ਾਰ ਤੇਈ ਦੇ ਵਿੱਚ ਇੱਥੇ ਬਹੁਤ ਫਲੱਡ ਆਇਆ ਸੀ ਔਰ ਇਸ ਥਾਂ ਦੇ ਉੱਤੇ ਜਿੱਥੇ ਆਪਾਂ ਖੜੇ ਹਾਂ, ਮੇਰੇ ਘਰ ਦੇ ਅੰਦਰ ਵੀਹ ਵੀਹ ਇੰਚ, ਬਾਈ ਬਾਈ ਇੰਚ ਜਿਹੜਾ ਉਹ ਪਾਣੀ ਸੀ, ਗਲੀਆਂ ਦੇ ਵਿੱਚ ਸਾਢੇ ਪੰਜ ਪੰਜ ਫੁੱਟ ਪਾਣੀ ਸੀਗਾ ਔਰ ਬਹੁਤ ਨੁਕਸਾਨ ਹੋਇਆ। ਜਿੰਨੇ ਸੋਫੇ, ਉਹਦੇ ਵਿੱਚ ਨਾਲ ਸਾਡੇ ਜਿਹੜੇ ਬੈੱਡ ਹੈ, ਸੈਟੀਆਂ, ਉਹਨਾਂ ਦੇ ਵਿੱਚ ਕੱਪੜੇ, ਭਾਂਡੇ, ਜੋ ਕੁਝ ਵੀ ਸੀ, ਕਿਤਾਬਾਂ ਤੱਕ ਜਿਹੜਾ ਉਹ ਬੜਾ ਵੱਡਾ ਨੁਕਸਾਨ ਮੇਰੇ ਹੀ ਨਹੀਂ ਹੋਇਆ ਇਕੱਲਾ, ਇਸ ਏਰੀਏ 'ਚ ਜਿੰਨੇ ਵੀ ਆਲੇ ਦੁਆਲੇ ਹੈ, ਚਨਾਰ ਬਾਗ ਹੈ, ਫੇਜ਼ ਟੂ ਹੈ, ਫੇਜ਼ ਵਨ ਹੈ, ਹਾਂਜੀ, ਇਹਦੇ ਨਾਲ ਇੱਕ ਗਿਆਰਾਂ ਏਕੜ ਕਲੋਨੀ ਇੱਕ ਵੱਜਦੀ ਹੈ, ਉਹ ਹੈਗੀ ਹੈ, ਫਿਰ ਗੋਪਾਲ ਨਗਰ ਹੈ, ਹੀਰਾ ਬਾਗ ਹੈ ਉਰਲੇ ਪਾਸੇ ਜਿਹੜਾ। ਸੋ ਇਹ ਬਹੁਤ ਵੱਡਾ ਏਰੀਆ ਸੀਗਾ, ਚੌਰੇ ਦਾ ਏਰੀਆ ਆ ਗਿਆ। ਸੋ ਸਾਰਿਆਂ ਦਾ ਬਹੁਤ ਵੱਡਾ ਜਿਹੜਾ ਸਾਡਾ ਨੁਕਸਾਨ ਹੋਇਆ ਸੀਗਾ। ਸੋ ਉਸ ਤੋਂ ਅਸੀਂ ਡਰੇ ਹੋਏ ਸੀਗੇ ਔਰ ਸੋਚਦੇ ਸੀ ਕਿ ਪ੍ਰਸ਼ਾਸਨ ਨੇ ਜੋ ਕੁਝ ਕੀਤਾ, ਜੋ ਕਰ ਰਿਹਾ, ਸਾਨੂੰ ਕਿਉਂਕਿ ਅਪ੍ਰੈਲ ਮਈ ਤੱਕ ਕੁਝ ਨਹੀਂ ਦਿਸਿਆ ਕਿ ਨਦੀ ਦੇ ਉੱਤੇ ਕੁਝ ਕੀਤਾ ਜਾ ਰਿਹਾ ਜਾਵੇ।
ਔਰ ਦੂਸਰੀ ਗੱਲ ਇਹ ਹੈ ਕਿ ਨਦੀ ਉੱਤੇ ਜੋ ਕੁਝ ਮਰਜ਼ੀ ਕਰ ਲੈਣ ਇਹ, ਜਿੰਨਾ ਚਿਰ ਲੌਂਗ ਟਰਮ ਪਲਾਨ ਨਹੀਂ ਬਣਾਉਂਦੇ, ਉਨਾ ਚਿਰ ਅਰਬਨ ਸਟੇਟ ਨੂੰ ਜਾਂ ਇਸ ਸਾਰੇ ਇਲਾਕੇ ਨੂੰ ਨਦੀ ਦੇ ਹੜ੍ਹਾਂ ਤੋਂ ਬਚਾਇਆ ਨਹੀਂ ਜਾ ਸਕਦਾ। ਵੈਸੇ ਇਸ ਵਾਰ ਤੇ ਸਾਨੂੰ ਸ਼ਰਮ ਆਉਣੀ ਚਾਹੀਦੀ ਸਾਡੀ ਪ੍ਰਸ਼ਾਸਨ ਨੂੰ, ਸਾਡੀ ਸਰਕਾਰ ਨੂੰ, ਕਿ ਇਸ ਵਾਰ ਜੂਨ ਮਹੀਨੇ ਦੇ ਵਿੱਚ ਆ ਕੇ ਇਹਨਾਂ ਨੇ ਜੇਸੀਬੀ ਜਿਹੜੀਆਂ ਉਹ ਲਾਈਆਂ ਨੇ ਔਰ ਕੰਮ ਸ਼ੁਰੂ ਕੀਤਾ। ਔਰ ਹਾਲੇ ਵੀ ਜਿਹੜਾ ਡੀਸੀਡਬਲਿਊ ਵਾਲਾ ਬ੍ਰਿਜ ਹੈ ਔਰ ਇਹਦੇ ਨਾਲ ਰਾਜਪੁਰੇ ਵਾਲਾ ਬ੍ਰਿਜ ਹੈ ਜਿਹੜਾ ਪੈਂਦਾ ਆਪਣਾ ਐਸਐਸਟੀ ਨਗਰ ਕੋਲੇ, ਉਹਦੇ ਦਰਮਿਆਨ ਹਾਲੇ ਵੀ ਬੂਟੀ ਫਸੀ ਹੋਈ ਹੈ, ਉਹ ਪਤਾ ਨਹੀਂ ਕਦੋਂ ਕੱਢਣੀ। ਉੱਤੋਂ ਬਰਸਾਤਾਂ ਆ ਚੁੱਕੀਆਂ ਨੇ, ਹੜ੍ਹ ਜਿਹੜੇ ਆਉਣ ਦਾ ਡਰ ਬਣਿਆ ਹੋਇਆ, ਮੀਂਹ ਰੋਜ਼ ਜਿਹੜਾ ਪੈ ਰਿਹਾ। ਅੱਜ ਵੀ ਅੱਜ ਥੋੜ੍ਹੀ ਦੇਰ ਮੀਂਹ ਪਿਆ ਤੇ ਇੱਥੇ ਅਰਬਨ ਸਟੇਟ ਦੀਆਂ ਗਲੀਆਂ ਦੇ ਵਿੱਚ ਜਿਹੜਾ ਪਾਣੀ ਭਰ ਗਿਆ, ਛੇ ਛੇ ਇੰਚ ਪਾਣੀ ਜਿਹੜਾ ਹੈਗਾ। ਸੋ ਉਹਦੇ ਤੋਂ ਡਰਦਿਆਂ ਅਸੀਂ ਸੋਚਿਆ ਕਿ ਪਿਛਲੇ ਸਾਲ ਨੁਕਸਾਨ ਹੋਇਆ, ਅਸੀਂ ਸੋਚਦੇ ਰਹੇ ਸੋਚਦੇ ਰਹੇ, ਫਿਰ ਇੱਕ ਖਿਆਲ 'ਚ ਆਇਆ ਵੀ ਸਾਨੂੰ ਛੋਟੇ ਛੋਟੇ ਬੈਂਚ ਬਣਾ ਲੈਣੇ ਚਾਹੀਦੇ ਆ, ਘੋੜੀਆਂ। ਉਹ ਫਿਰ ਇਹ ਘੋੜੀਆਂ ਜਿਹੜੀਆਂ ਤੁਸੀਂ ਦੇਖ ਰਹੇ ਹੋ, ਇਹ ਥੱਲਿਓਂ ਜਿਹੜੀ ਆ ਉਹ ਦਸ ਇੰਚ ਹੈ ਤੇ ਤਿੰਨ ਫੁੱਟ ਜਿਹੜੀ ਉੱਚੀ ਹੈ ਔਰ ਉੱਪਰਲੇ ਪਾਸਿਓਂ ਇਹ ਅੱਠ ਇੰਚ ਹੈ। ਸੋ ਇਹਨੂੰ ਅਸੀਂ ਇਸ ਢੰਗ ਨਾਲ, ਤਿਕੋਣਾ ਢੰਗ ਨਾਲ ਬਣਾਇਆ ਤੇ ਇਹਨਾਂ ਨੂੰ ਅਸੀਂ ਚੁੱਕ ਕੇ ਬੰਦੇ ਲਿਆ ਕੇ ਜਿਹੜੇ ਆ ਉੱਤੇ ਰੱਖ ਦਿੱਤਾ, ਕਿਉਂਕਿ ਪਿਛਲੇ ਸਾਲ ਸਾਡੇ ਵੀਹ ਇੰਚ ਪਾਣੀ ਆਇਆ ਸੀ, ਅਸੀਂ ਉਹਦੇ ਨਾਲੋਂ ਜਿਹੜਾ ਹੋਰ ਵੱਧ ਜਿਹੜਾ ਸਵਾ ਫੁੱਟ ਜਿਹੜੀ ਆ ਉਹ ਉੱਚੀ ਬਣਵਾ ਲਈ ਆ, ਸੋ ਜਿੰਨਾ ਮਰਜ਼ੀ ਪਾਣੀ ਆ ਜਾਵੇ। ਇਸੇ ਤਰ੍ਹਾਂ ਜੀ ਤੁਸੀਂ ਉਹ ਸਾਹਮਣੇ ਜਿਹੜਾ ਜਿਹੜਾ ਬੈੱਡ ਬੈੱਡ ਤੁਸੀਂ ਸਾਡੇ ਵੇਖੇ ਆ, ਅਸੀਂ ਬੈੱਡ ਵੀ ਉੱਚੇ ਚੁੱਕ ਦਿੱਤੇ ਆ, ਬੈੱਡਾਂ ਦੇ ਉੱਤੇ ਸਮਾਨ ਰੱਖ ਦਿੱਤਾ ਸਾਰਾ। ਉਹਦੇ ਥੱਲੇ ਚਾਰ ਚਾਰ ਅਸੀਂ ਜਿਹੜੀਆਂ ਘੋੜੀਆਂ ਲਾਈਆਂ ਨੇ, ਇੱਕ ਸੈਂਟਰ 'ਚ ਲਾਈ ਆ ਤਾਂ ਕਿ ਸੈਂਟਰ 'ਚੋਂ ਕਿਤੇ ਬੈਠ ਨਾ ਜਾਵੇ। ਸੋ ਤੁਸੀਂ ਉਹਦੇ ਉੱਤੇ ਬੈਠ ਕੇ ਪੜ੍ਹ ਸਕਦੇ ਹੋ, ਸੌਂ ਸਕਦੇ ਹੋ। ਅਸੀਂ ਸਟੂਲ ਬਣਾਏ ਹੋਏ ਆ ਉੱਥੇ ਚੜ੍ਹਨ ਵਾਸਤੇ। ਸੋ ਅਸੀਂ ਆਪਣੇ ਆਪ ਨੂੰ ਸੇਫ ਕੀਤਾ, ਕਿਉਂਕਿ ਪ੍ਰਸ਼ਾਸਨ ਦੇ ਭਰੋਸਿਆਂ ਸਿਰ ਅਸੀਂ ਰਹਿ ਨਹੀਂ ਸਕਦੇ, ਕਿਉਂਕਿ ਜਿੰਨੇ ਉਹ ਜਿਹੜੇ ਸਾਡੇ ਲੀਡਰ ਹੁੰਦੇ ਆ ਨਾ, ਉਹਨਾਂ ਦੇ ਭਰੋਸੇ ਜਿਹੜੇ ਆ ਉਹ ਬਸ ਇਹੋ ਜਿਹੇ ਹੀ ਆ ਜਿਹੜੇ ਤੁਸੀਂ ਸਮਝਦੇ ਹੋ ਕਿ ਜਦੋਂ ਅੱਗ ਲੱਗੇ ਉਦੋਂ ਖੂਹ ਪੁੱਟਣ ਬਹਿ ਜਾਂਦੇ ਆ, ਨੇੜੇ ਆਈ ਜੰਨ ਤੇ ਵਿੰਨੋ ਕੁੜੀ ਦੇ ਕੰਨ। ਔਰ ਸਾਡੇ ਲੀਡਰਾਂ ਦੇ ਜਿਹੜੇ ਆ, ਜਿਵੇਂ ਮਾਨ ਸਾਹਿਬ ਨੇ ਇਸ ਵਾਰ ਕਹਿ ਦਿੱਤਾ ਕਿ ਮੈਂ ਤੇ ਜਿਹੜਾ ਉਹ ਪਿਛਲੇ ਸਾਲ ਮੁਰਗੀਆਂ ਦਾ ਜਿਹੜਾ ਉਹ ਮੁਆਵਜ਼ਾ ਵੀ ਦੇਵਾਂਗਾ। ਇਸ ਤੋਂ ਪਹਿਲਾਂ ਚੰਦੂ ਮਾਜਰਾ ਸਾਹਿਬ ਦੋ ਹਜ਼ਾਰ ਸੱਤ ਦੇ ਵਿੱਚ ਕਹਿ ਚੁੱਕੇ ਸੀ ਕਿ ਤੁਸੀਂ ਕਾਂਗਰਸ ਤੁਸੀਂ ਕਾਂਗਰਸ ਚੁੱਕ ਦਿਓ, ਮੈਂ ਘੱਗਰ ਚੁੱਕ ਦਿਆਂਗਾ। ਕੈਪਟਨ ਅਮਰਿੰਦਰ ਸਿੰਘ ਨੇ ਸਹੁੰ ਖਾ ਕੇ ਨਸ਼ਿਆਂ ਦੀ ਜਿਹੜੀ ਹੈ ਉਹ ਕਹਿੰਦੇ ਸੀ ਮੈਂ ਨਸ਼ਿਆਂ ਦਾ ਲੱਕ ਤੋੜ ਦੂੰਗਾ। ਔਰ ਬਾਦਲ ਸਾਹਿਬ ਉਹ ਕਹਿੰਦੇ ਸੀ ਮੈਂ ਪੰਜਾਬ ਦੇ ਵਿੱਚ ਜਿਹੜੇ ਉਦੋਂ ਬਹੁਤ ਜਿਹੜੇ ਆ ਹਿੰਸਾ ਹੋਈ ਸੀ, ਬੰਦੇ ਮਰੇ ਸਾਡੇ, ਬਹੁਤ ਸਾਰਾ ਨਸਲ ਜਿਹੜੇ ਨੌਜਵਾਨ ਮਰੇ, ਕਹਿੰਦੇ ਸੀ ਮੈਂ ਜਦੋਂ ਮੇਰੀ ਸਰਕਾਰ ਆਊਗੀ ਤੇ ਮੈਂ ਟਰੁੱਥ ਕਮਿਸ਼ਨ ਬਣਾਊਂਗਾ। ਸੋ ਇਹਨਾਂ ਲੋਕਾਂ ਦੇ ਜਿਹੜੇ ਵਾਅਦੇ ਆ ਉਹਨਾਂ ਦਾ ਕੋਈ ਮਤਲਬ ਨਹੀਂ, ਉਹਨਾਂ ਦਾ ਕੋਈ ਸਿਰ ਪੈਰ ਨਹੀਂ ਹੁੰਦਾ। ਸੋ ਸਾਨੂੰ ਪ੍ਰਸ਼ਾਸਨ ਤੇ ਜਿਹੜਾ ਕੋਈ ਵਿਸ਼ਵਾਸ, ਪ੍ਰਸ਼ਾਸਨ ਦਾ ਭਾਵ ਸਰਕਾਰਾਂ ਨੇ ਕੁਝ ਨਹੀਂ ਕੀਤਾ, ਪ੍ਰਸ਼ਾਸਨ ਨੇ ਤਾਂ ਉਦੋਂ ਕਰਨਾ ਜਦੋਂ ਸਰਕਾਰਾਂ ਕਰਾਉਣਗੀਆਂ। ਸੋ ਅਸੀਂ ਉਸ ਤੋਂ ਬਚਣ ਵਾਸਤੇ ਕਿ ਸਾਡਾ ਪਿਛਲੇ ਸਾਲ ਦਾ ਜਿਹੜਾ ਨੁਕਸਾਨ ਹੋਇਆ ਘੱਟੋ ਘੱਟ ਇਸ ਵਾਰ ਅਸੀਂ ਬਚ ਸਕੀਏ, ਤੇ ਇਹ ਅਸੀਂ ਜਿਹੜਾ ਪ੍ਰਬੰਧ ਕੀਤਾ।